ਘੁਮਿਆਰ ਮਿੱਟੀ ਨੂੰ ਸੋਨਾ ਬਣਾ ਰਿਹਾ ਹੈ, ਪਰ ਉਹਨਾਂ ਨੂੰ ਕੀਮਤ ਮਿੱਟੀ ਤੋਂ ਵੀ ਘੱਟ ਮਿਲ ਰਹੀ ਹੈ। Punjab ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਅਤੇ ਬਰਨਾਲਾ ਜ਼ਿਲ੍ਹਾ ਦੇ ਵਿੱਚ ਸਭ ਤੋਂ ਜ਼ਿਆਦਾ ਮੀਂਹ ਪੈਣ ਦੇ ਕਾਰਨ ਘੁਮਿਆਰ ਪਰਿਵਾਰਾਂ ਦਾ ਕਾਰੋਬਾਰ ਇਸ ਸਮੇਂ ਬਹੁਤ ਪ੍ਰਭਾਵਿਤ ਹੋਇਆ ਹੈ। ਦੀਵਾਲੀ ਦੇ ਦਿਨ ਚੱਲ ਰਹੇ ਨੇ, ਸਾਰੇ ਪਾਸੇ ਦੀਵਾਲੀ ਦੀਆਂ ਖੂਬ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਮਿੱਟੀ ਦੀ ਕੀਮਤ ਦੀ ਜੇਕਰ ਗੱਲ ਕਰੀਏ ਤਾਂ ਮਿੱਟੀ ਦੀ ਕੀਮਤ 3 ਗੁਣਾ ਹੋ ਚੁੱਕੀ ਹੈ। ਮਿੱਟੀ ਦੀ ਟਰਾਲੀ ਜੋ ਪਿਛਲੇ ਸਾਲ 3000 ਦੀ ਸੀ, ਇਸ ਵਾਰ ਉਹਨਾਂ ਨੂੰ 10,000 ਦੀ ਮਿਲ ਰਹੀ ਹੈ, ਪਰ ਮਿੱਟੀ ਦੇ ਬਰਤਨਾਂ ਦੀ ਕੀਮਤ ਪਿਛਲੇ ਸਾਲ ਜਿੰਨੀ ਹੀ ਹੈ। ਅਜਿਹੇ ਦੇ ਵਿੱਚ ਇਹਨਾਂ ਕਾਰੀਗਰਾਂ ਨੂੰ ਕਾਫੀ ਘਾਟਾ ਪੈ ਰਿਹਾ ਹੈ। ਇਸ ਘੁਮਿਆਰ ਪਰਿਵਾਰ ਨੇ ਆਪਣੇ ਕਾਰੋਬਾਰ ਅਤੇ ਕੰਮ ਦੇ ਵਿੱਚ ਪੈ ਰਹੇ ਘਾਟੇ ਦੀ ਕਹਾਣੀ ਸੁਣਾਈ ਹੈ।
ਮਹਿੰਗਾਈ ਤਾਂ ਹੈ ਹੀ ਹੈ ਜੀ। ਹੁਣ ਤਿਉਹਾਰ ਦੇਖੋ, ਹਰ ਕਿਸੇ ਨੇ ਮਨਾਉਣਾ, ਕਿਸੇ ਨੇ ਥੋੜ੍ਹਾ, ਕਿਸੇ ਨੇ ਜ਼ਿਆਦਾ। ਉਹੀ ਹੈ ਵੀ ਜਿੱਥੇ ਕਿਸੇ ਨੇ 10 ਲੈਣੇ ਆ, ਉੱਥੇ ਕੋਈ 5 ਲੈ ਜੂ। ਤਿਉਹਾਰ ਤਾਂ ਦੇਖੋ ਮਨਾਉਣਾ ਹੀ ਹੈ, ਹਰ ਚੀਜ਼ ਮਹਿੰਗੀ ਹੈ।
ਕਿੰਨਾ ਕੁ ਫਰਕ ਲੱਗਦਾ ਪਿਛਲੇ ਸਾਲ ਨਾਲੋਂ ਇਸ ਵਾਰ?
ਇਸ ਵਾਰ ਪਿਛਲੇ ਨਾਲੋਂ ਹੁਣ ਤੱਕ ਇਹ ਲਾ ਲਓ ਵੀ 80% ਦਾ ਫਰਕ ਹੈਗਾ।
80% ਵੱਧ ਗਿਆ।
ਹਾਂ, ਬਿਲਕੁਲ ਜੀ।
ਦਰ ਦੀਵਾਲੀ ਨੂੰ ਲੈ ਕੇ ਜੀ ਮੈਂ ਇਹਨਾਂ ਦੇ ਕੋਲੇ ਆਏ ਸੀਗੇ ਅੱਜ ਸਮਾਨ ਪਰਚੇਸ ਕਰਨ ਵਾਸਤੇ, ਲੇਕਿਨ ਇਸ ਵਾਰ ਦੇਖ ਰਹੇ ਹੈ ਜੋ ਵੀ ਸਮਾਨ ਪਹਿਲਾਂ ਦੇ ਮੁਕਾਬਲੇ ਇਹਨਾਂ ਨੇ ਬਹੁਤ ਤੇਜ਼ ਕਰ ਦਿੱਤਾ ਹੈਗਾ ਤੇ ਮਹਿੰਗਾ ਸਮਾਨ ਫੀਲ ਹੋ ਰਿਹਾ ਐਤਕੀ। ਬਟ ਜਦੋਂ ਇਹਨਾਂ ਦੀ ਗੱਲ ਨਹੀਂ ਸੁਣਦੇ ਆ, ਇਹਨਾਂ ਦੀ ਸਮੱਸਿਆਵਾਂ ਕਿ ਬਾਰਿਸ਼ ਨੇ ਇਸ ਵਾਰ ਇਹਨਾਂ ਦਾ ਸਮਾਨ ਬਹੁਤ ਨੁਕਸਾਨਿਆ ਗਿਆ ਹੈ ਤੇ ਇਹਨਾਂ ਦੀ ਕੀਮਤਾਂ ਇਹਨਾਂ ਨੂੰ ਅੱਜ ਵੀ ਪੂਰੀਆਂ ਨਹੀਂ ਮਿਲ ਰਹੀਆਂ, ਤੇ ਮਿੱਟੀ ਟਰਾਲੀ ਜੋ ਜਿਵੇਂ ਭਾਈ ਸਾਹਿਬ ਦੱਸ ਰਹੇ ਨੇ ਕਿ ਪਹਿਲਾਂ 3000 ਦੀ ਸੀ, ਅੱਜ ਤਕਰੀਬਨ 8-10 ਹਜ਼ਾਰ ਰੁਪਏ ਦੀ ਇਹਨਾਂ ਨੂੰ ਮਿਲ ਰਹੀ ਹੈ। ਇਹਦੇ ਅਕੋਰਡਿੰਗ ਸਾਨੂੰ ਲੱਗ ਰਿਹਾ ਕਿ ਇਹਦਾ ਮੁੱਲ ਫਿਰ ਵੀ ਲੈਣਾ ਹੈਗਾ ਅਸੀਂ ਤੇ ਅਸੀਂ ਉਹ ਪਾਵਾਂਗੇ ਇਹਨਾਂ ਦਾ ਮੁੱਲ ਤੇ ਆਪਣੇ ਰਵਾਇਤੀ ਢੰਗ ਨਾਲ ਦੀਵਾਲੀ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਜੀ।
ਐਤਕੀ ਜੀ ਮੀਂਹ ਕਰਕੇ ਤਾਂ ਜੀ ਸਾਡਾ ਊਂ ਨਹੀਂ ਚੱਲਿਆ ਜੀ ਪਹਿਲਾਂ ਨਾਲੋਂ। ਜਿਵੇਂ ਪਹਿਲਾਂ ਅਸੀਂ ਲੱਖਾਂ ਦੇ ਹਿਸਾਬ ਨਾਲ ਦੀਵਾ ਬਣਾ ਦਿੰਦੇ ਸੀ ਜੀ, ਇਸ ਕਰਕੇ ਐਤਕੀ ਬਹੁਤ ਦੀਵਾ ਬਣਿਆ ਨਹੀਂ ਜੀ। ਪਹਿਲਾਂ ਜਿਵੇਂ ਅਸੀਂ ਬਣਾਉਂਦੇ ਲੱਖ ਦੀਵਾ ਬਣਾ ਦਿੰਦੇ ਹੁੰਦੇ ਸੀ, ਐਤਕੀ ਬਰਸਾਤ ਨੇ ਬਹੁਤ ਪ੍ਰਭਾਵ ਪਾਇਆ ਜੀ। ਜਿਵੇਂ ਸਾਡਾ ਹਾੜੀਆਂ 'ਚ ਜਿਹੜਾ ਅਸੀਂ ਮਾਲ ਬਣਾ ਲੈਂਦੇ ਜੀ ਜੂਨ ਦੇ ਮਹੀਨੇ 'ਚ ਜੀ, ਉਹ ਸਾਡਾ ਕਾਫੀ ਮਾਲ ਗਲਿਆ ਜੀ। ਵੀ ਬਣਿਆ ਹੋਇਆ ਮਾਲ ਬਰਸਾਤ ਕਰਕੇ ਬਹੁਤ ਖਰਾਬ ਹੋ ਗਿਆ ਜੀ। ਤਾਂ ਕਰਕੇ ਜੀ ਐਤਕੀ ਸਾਡੇ ਵਾਸਤੇ ਦੀਵਾਲੀ ਤਾਂ ਜੀ ਐਤਕੀ ਵਧੀਆ ਤਰੀਕੇ ਦੀ ਨਹੀਂ ਲੱਗੀ ਜੀ। ਜਿਹੜੇ ਹਿਸਾਬ ਨਾਲ ਰਿਸਪੌਂਸ ਚਾਹੀਦਾ ਜੀ ਸਾਡਾ, ਉਹ ਰੱਬ ਨੇ ਐਤਕੀ ਕਰਨ ਨਹੀਂ ਦਿੱਤੇ ਜੀ।
ਮੁੱਲ?
ਮੁੱਲ ਦੀ ਗੱਲ ਕਰੀਏ ਜੀ, ਜਿਵੇਂ ਉਹੀ ਰੇਟ ਚੱਲ ਰਿਹਾ ਜੀ, ਜਿਵੇਂ ਪਿਛਲੇ ਸਾਲ ਜਿਹੜਾ ਰੇਟ ਸੀ ਉਹੀ ਰੇਟ ਚੱਲ ਰਿਹਾ ਜੀ। ਤੁਸੀਂ ਆਪ ਹੀ ਦੇਖੋ ਜੀ, ਮਹਿੰਗਾਈ ਕਿੰਨੀ ਵਧੀ ਜੀ। ਸਾਡਾ ਜਿਹੜਾ ਰੇਟ ਹੈ ਜੀ ਉਹ ਪਿਛਲੇ ਸਾਲ ਵਾਲੀ ਚੱਲ ਰਹੀ।
ਸਰ, ਇਹ ਜਿਹੜਾ ਸਾਡਾ ਕਾਰੋਬਾਰ ਹੈ ਜੀ, ਸਾਡੇ ਜੱਦੀ ਪੁਸ਼ਤਾਂ ਤੋਂ ਹੀ ਕਰਦੇ ਆ ਰਹੇ ਕੰਮ ਜੀ। ਪਰ ਜਿਹੜੀ ਇਸ ਵਾਰ ਦੀਵਾਲੀ ਹੈ ਜੀ, ਇਹ ਬਰਸਾਤਾਂ ਕਰਕੇ ਸਾਨੂੰ ਬਹੁਤ ਮਾਰ ਪਈ ਹੈ ਜੀ। ਅਸੀਂ ਬਣਾਇਆ ਹੋਇਆ ਮਾਲ ਵੀ ਸਾਡਾ ਗਲ ਗਿਆ ਜੀ ਅਤੇ ਸਾਨੂੰ ਮਹਿੰਗਾਈ ਵੀ ਕਹਿਣਾ ਵਾ, ਮਿੱਟੀ ਦੀ ਟਰਾਲੀ ਪਹਿਲਾਂ 3000 ਦੀ ਜਾਂ 4000 ਦੀ ਆਉਂਦੀ ਸੀ, ਹੁਣ ਤਕਰੀਬਨ 10,000 ਦੀ ਜਾਂ 12,000 ਦੀ ਸਿੱਟ ਰਹੇ ਨੇ ਜੀ। ਅਤੇ ਸਾਨੂੰ ਮਹਿੰਗਾਈ ਬਹੁਤ ਪੈ ਰਹੀ ਹੈ ਅਤੇ ਅਸੀਂ ਹੁਣ ਰੇਟ ਜਿਹੜਾ ਉਹ ਪਿਛਲਾ ਹੀ ਚੱਲ ਰਿਹਾ। ਗਾਹਕ ਜਦੋਂ ਕਹਿੰਦੇ ਆ ਜੀ ਰੇਟ ਵਧਾਉਣ ਦੀ ਗੱਲ ਕਰਦੇ ਹਾਂ, ਉਦੋਂ ਗਾਹਕ ਚੀਕਾਂ ਮਾਰਦੇ, ਜਿਹੜੇ ਸਾਥੋਂ ਲੈ ਕੇ ਜਾਂਦੇ ਉਹ ਵੀ ਕਹਿੰਦੇ ਵੀ ਤੁਸੀਂ ਵੱਧ ਮਹਿੰਗਾ ਲਾ ਰਹੇ ਹੋ ਦੀਵਾ ਜੀ। ਅਤੇ ਇਸ ਲਈ ਸਾਨੂੰ ਐਤਕੀ ਦੀਵਾਲੀ ਜੀ ਬਹੁਤ ਘਾਟੇ ਵਾਲਾ ਹੀ ਸੌਦਾ ਜੀ, ਵੀ ਪੂਰੇ ਪੂਰੇ ਪੈਸੇ ਹੁੰਦੇ ਨੇ ਜੀ, ਬਾਹਲੀ ਐ ਤੇਜ਼ੀ ਵਾਲੀ ਦੀਵਾਲੀ ਨਹੀਂ ਹੈਗੀ ਸਾਡੀ। ਸਰ, ਮਾਲ ਐਤਕੀ ਬਣਿਆ ਨਹੀਂ ਜੀ ਇੰਨਾ, ਜਿੰਨਾ ਅਸੀਂ ਚਾਹੁੰਦੇ ਸੀ ਉਨਾ ਮਾਲ ਬਣਿਆ ਨਹੀਂ ਹੈਗਾ ਜੀ।
ਮੇਰਾ ਨਾਮ ਜੀਵਨ ਕੁਮਾਰ ਹੈ ਜੀ। ਮੈਂ ਘੱਟੋ ਘੱਟ 20 ਸਾਲ ਹੋ ਗਏ ਮਿੱਟੀ ਦੇ ਕੰਮ 'ਚ ਹੀ ਮਤਲਬ ਪਏ ਨੂੰ। ਮੇਰੀ ਦੁਕਾਨ ਆਪਦੀ ਹੈ। ਮਤਲਬ ਕਿ ਅਤੇ ਐਤਕੀ ਕੁਛ ਜ਼ਿਆਦਾ ਹੀ ਮਤਲਬ ਕਿ ਮਹਿੰਗਾਈ ਹੈ। ਹਰੇਕ ਚੀਜ਼ ਸਾਨੂੰ ਖਰੀਦਣ ਵੇਲੇ ਰੰਗ ਮਸਾਲੇ ਵਗੈਰਾ ਵੀ, ਮਿੱਟੀ ਵੀ ਅੱਗੇ ਥੋੜ੍ਹੀ ਸਸਤੀ ਆਉਂਦੀ ਸੀ। ਮਿੱਟੀ ਦੀ ਟਰਾਲੀ ਅੱਜ 3000 3500 ਰੁਪਏ ਦੀ, 7-8 ਹਜ਼ਾਰ ਰੁਪਏ ਦੇ ਉੱਤੇ ਮਿੱਟੀ ਦੀ ਟਰਾਲੀ ਹੈ। ਮਤਲਬ ਕਿ ਉਹਨਾਂ 'ਚ ਵੀ ਬਹੁਤ ਜ਼ਿਆਦਾ ਉਛਾਲ ਆਉਣ ਕਰਕੇ ਸਾਨੂੰ ਮਤਲਬ ਕਿ ਰੇਟ ਥੋੜ੍ਹੇ ਜਿਹੇ ਹਰੇਕ ਚੀਜ਼ ਦੇ ਆਪ ਨੂੰ ਵੀ ਅੱਪ ਕਰਨੇ ਪਏ ਨੇ। ਗਾਹਕ ਨੂੰ ਇਸ ਗੱਲ ਦੀ ਤਕਲੀਫ ਹੈ। ਜਿਹੜੇ ਅਗਲੇ ਨੇ ਦੀਵੇ ਮਤਲਬ ਕਿ 100 125 ਦੀਵਾ ਲੈ ਕੇ ਜਾਂਦਾ ਸੀ, ਅਗਲਾ ਕਹਿੰਦਾ 51 ਦੀਵੇ ਦੇ ਦਿਓ ਜੀ, ਬਸ ਇੰਨੇ ਨਾਲ ਹੀ ਸਾਰ ਲਾਂਗੇ। ਜੋ ਪਿਛਲੇ 15-20 ਦਿਨ ਲਗਾਤਾਰ ਰੈਗੂਲਰ ਮਤਲਬ ਕਿ ਬਰਸਾਤ ਪਈ ਆ, ਉਸ ਕਰਕੇ ਵੀ ਬਹੁਤ ਜ਼ਿਆਦਾ ਦਿੱਕਤ ਆਈ ਹੈ। ਮਤਲਬ ਕਿ ਉਹ ਦਿਨਾਂ 'ਚ ਵੀ ਸਾਤੋਂ ਕੁਛ ਬਰਤਨ ਵਗੈਰਾ ਕੁਛ ਬਣ ਨਹੀਂ ਸਕਿਆ। ਮਤਲਬ ਕਿ ਸਾਡੇ ਤਾਂ ਘਰਾਂ ਵਿੱਚ ਆਪ ਵੀ ਪਾਣੀ ਬਹੁਤ ਆ ਰਿਹਾ ਸੀ। ਮਤਲਬ ਉਹ ਅਸੀਂ ਉਹ ਮੌਕੇ 'ਤੇ ਵੀ ਤਿਆਰ ਨਹੀਂ ਕਰ ਸਕੇ। ਹੁਣ ਜਿਹੜਾ ਲੇਬਰ ਵੀ ਬਹੁਤ ਜ਼ਿਆਦਾ ਮਹਿੰਗੀ ਹੋ ਰਹੀ ਹੈ, ਮਤਲਬ ਉਹ ਬਣਾਉਣ 'ਚ ਵੀ ਲੇਬਰ ਦਿੱਕਤ।